ਜੇ ਫੋਨ ਸੱਚ ਬੋਲਦੇ ਹੁੰਦੇ ਫੇਰ ਕੀ ਹੁੰਦਾ?
ਲੈ ਫੇਰ ਤਾਂ ਘਰ ਘਰ ਸਿਆਪੇ ਪੈ ਜਾਂਦੇ। ਮੰਨ ਲਓ ਕਿਸੇ ਦਾ ਫੋਨ ਆਇਆ ਹਨਾ, ਘਰ 'ਚ ਕਿਸੇ ਹੋਰ ਬੰਦੇ ਨੇ ਚੱਕ ਲਿਆ, ਜਿਸ ਬੰਦੇ ਨੂੰ ਫੋਨ ਕਰਿਆ ਉਹ ਅੰਦਰ ਬਾਥਰੂਮ 'ਚ ਨਹਾ ਰਿਹਾ।
ਹਾਂ
ਘਰ ਦੇ ਕਹਿੰਦੇ ਵੀ ਹੁਣ ਕੀ ਦੱਸਣਾ ਹਨਾ, ਬਾਥਰੂਮ 'ਚ ਆ। ਅਗਲੇ ਕਹਿ ਦਿੰਦੇ ਹੈਲੋ, ਹਾਂਜੀ, ਉਹ ਤਾਂ ਫੋਨ ਨਾ ਘਰ ਭੁੱਲ ਗਏ, ਚਾਰਜਿੰਗ ਤੇ ਲੱਗਿਆ ਹੋਇਆ ਸੀਗਾ, ਥੋੜੇ ਟਾਈਮ ਤੱਕ ਆ ਜਾਣਗੇ। ਐਨੇ ਨੂੰ ਫੋਨ ਕਹਿੰਦਾ ਨਾ ਨਾ ਭਾਈ, ਇਹ ਤਾਂ ਝੂਠ ਬੋਲਦਾ, ਬੰਦਾ ਤਾਂ ਅੰਦਰ ਨਹਾ ਰਿਹਾ ਹੈਨਾ, ਸਾਰੀ ਪੋਲ ਖੋਲ ਦਿੰਦਾ।
ਹਾਂ ਸਹੀ ਹੈ, ਸਹੀ ਹੈ। ਤੇ ਹੋਰ ਕੋਈ?
ਹੋਰ ਕੀ, ਬਸ ਘਰ ਘਰ 'ਚ ਪੁਆੜੇ ਪੈ ਜਾਂਦੇ। ਫਿਰ ਫੋਨ ਸਿਰਫ ਉਹਨਾਂ ਲੋਕਾਂ ਕੋਲ ਹੁੰਦੇ ਜਿਹੜੇ ਸਿਰਫ ਸੱਚ ਬੋਲਦੇ ਨੇ।
ਕਿਉਂ?
ਕਿਉਂਕਿ ਕਲੇਸ਼ ਪੈ ਜਾਂਦੇ ਘਰ 'ਚ।
ਕਲੇਸ਼ ਕਿਵੇਂ?
ਹੁਣ ਮੰਨ ਲਾ ਕੋਈ ਬੰਦਾ ਕਿਸੇ ਹੋਰ ਜਨਾਨੀ ਨਾਲ ਗਿਆ ਹੋਇਆ ਕਿਤੇ, ਹੈਨਾ, ਉਹਨੇ ਕਹਿਣਾ ਘਰੇ ਕੀ ਪਤਾ ਲੱਗਦਾ।
ਹਾਂ ਹਾਂ ਹਾਂ।
ਪਰ ਜੇ ਕਿਤੇ ਫੋਨ ਆ ਜਾਂਦਾ ਫੋਨ ਤੇ ਹਨਾ, ਘਰ ਦੇ ਪੁੱਛਦੇ ਵੀ ਤੂੰ ਕਿੱਥੇ ਆ, ਅਗਲਾ ਬਹਾਨਾ ਮਾਰ ਦਿੰਦਾ ਮੈਂ ਤਾਂ ਕੋਈ ਜ਼ਰੂਰੀ ਕੰਮ ਆਇਆ ਹੋਇਆ ਸੀ ਮੇਰੇ ਦੋਸਤ ਨਾਲ। ਫੋਨ ਕਹਿ ਦਿੰਦਾ ਨਾ ਨਾ ਬਈ, ਇਹ ਤਾਂ ਝੂਠ ਬੋਲਦਾ, ਇਹ ਤਾਂ ਫਲਾਣੀ ਜਨਾਨੀ ਨਾਲ ਹੈ। ਨੌ ਵੀ ਦੱਸ ਦਿੰਦਾ ਉਹਦਾ, ਫਲਾਣੀ ਜਨਾਨੀ ਨਾਲ ਉਹਨੇ ਹਰੇ ਰੰਗ ਦਾ ਸੂਟ ਪਾਇਆ। ਖੈਰ ਮੈਨੂੰ ਨਾ ਸਮਝ ਲਿਓ, ਮੰਨ ਲਓ ਉਹਨੇ ਪਾਇਆ ਹਨਾ ਲਾਲ ਰੰਗ ਦਾ ਸੂਟ ਪਾਇਆ, ਹਰੇ ਰੰਗ ਪਾਇਆ, ਸਾਰਾ ਬਾਇਓਡਾਟਾ ਦੇ ਦਿੰਦਾ ਵੀ ਫਲਾਣੀ ਜਗ੍ਹਾ ਆ ਕੇ ਦੇਖ ਲਓ।
ਓਹੋ। ਹੋਰ ਕੁਛ?
ਹੋਰ ਕੀ, ਇਹ ਤੋਂ ਉੱਤੇ ਹੋਰ ਫੋਨ ਕੀ ਦੱਸੂਗਾ। ਲੈ ਜੇ ਕੋਈ ਕਿਸੇ ਦੇ ਮਰਨੇ ਮੁਰਨੇ ਤੇ ਗਿਆ, ਮੰਨ ਲਓ ਕਿਸੇ ਦੀ ਬੁੜੀ ਮਰ ਗਈ, ਜਿਵੇਂ ਹੁਣ ਸੁੱਖੀ ਦੀ ਬੁੜੀ ਮਰੀ ਸੀ, ਆ ਦਾਦੀ ਮਰੀ ਸੀ, ਆ ਸੁੱਖੀ ਖਿਆਲ ਆ ਜਿਹੜਾ ਹਨਾ, ਉਹਦੀ ਦਾਦੀ ਮਰ ਗਈ ਸੀ ਹੈ।
ਕਿਹੜੇ ਕਿਹੜੇ ਸੁੱਖੀ ਦੀ? ਨਾ, ਮੈਨੂੰ ਤਾਂ ਬੁਲਾਇਆ ਨਹੀਂ ਉਹਨੇ। ਮੈਨੂੰ ਤਾਂ ਬੁਲਾਇਆ ਨਹੀਂ।
ਆ ਥੋੜੇ ਦਿਨ ਪਹਿਲਾਂ ਨੱਟ ਦਾ ਸਦਮਾ ਲੱਗ ਗਿਆ ਜੈ ਵੱਡੇ ਦੀ ਨੂੰ ਹੈਨਾ। ਮੰਨ ਲਓ ਉਹਦਾ ਕੋਈ ਫੋਨ ਆਂਦਾ, ਕੋਈ ਉਹਨੂੰ ਰੋਣ ਆਇਆ ਹੋਇਆ, ਦਾਦੀ ਮਰ ਗਈ ਸੀ ਵਿਚਾਰੇ ਦੀ ਹਨਾ, ਸੋ ਉੱਥੇ ਅਫਸੋਸ ਤੇ ਖੜਿਆ, ਉਧਰੋਂ ਫੋਨ ਆ ਜਾਂਦਾ, ਅਗਲਾ ਕਹਿੰਦਾ ਵੀ ਚੱਲ ਤੈਨੂੰ ਬਾਅਦ ਚ ਕਰਦਾ, ਮੈਂ ਤਾਂ ਕਿਤੇ ਬਿਜੀ ਆ।
ਹਾਂ ਹਾਂ।
ਫੋਨ ਕਹਿੰਦਾ ਨਾ ਨਾ ਬਿਜੀ ਕਾਹਨੂੰ ਹੈ, ਉਰੇ ਤਾਂ ਸੁੱਖੀ ਦੀ ਦਾਦੀ ਮਰ ਗਈ, ਉੱਥੇ ਆਇਆ ਹੋਇਆ।
ਓ ਹੋ ਹੋ ਹੋ, ਹਾਏ ਓਏ।
ਹੋਰ ਲੈ ਹੋਰ ਕੀ ਕੀ ਦੱਸਾਂ, ਉਹ ਤਾਂ ਸੱਚ ਦੱਸ ਦਿੰਦਾ।
ਫਿਰ ਤਾਂ ਗਲਤੀ ਹੈ ਯਾਰ ਕੰਮ। ਇਹਦਾ ਮਤਲਬ ਸੱਚ ਨਹੀਂ ਬੋਲਣਾ ਚਾਹੀਦਾ ਫੋਨ ਨੂੰ, ਹਨਾ?
ਗਲਤ ਕਿਉਂ? ਮੈਂ ਕਹਿੰਨੀ ਆ ਜਮਾ ਸਹੀ ਆ। ਲੈ ਹੁਣ ਜਿਹੜੇ ਜਵਾਕ ਕਹਿੰਦੇ ਆ ਘਰਦਿਆਂ ਨੂੰ ਵੀ ਮੈਨੂੰ ਐਨੇ ਪੈਸੇ ਦੇ ਦੇ, ਐਨੇ ਪੈਸੇ ਦੇ ਦੇ, ਮੈਂ ਤਾਂ ਫੋਨ ਲੈਣਾ ਹਨਾ, ਮਹਿੰਗੇ ਤੋਂ ਮਹਿੰਗੇ ਫੋਨ ਚੱਕੀ ਫਿਰਦੇ ਨੇ।
ਹਾਂ।
ਹੁਣ ਘਰਦਿਆਂ ਤੋਂ ਲੜ ਲੜ ਕੇ ਫੋਨ ਲੈਂਦੇ ਨੇ।
ਹੂੰ।
ਫੇਰ ਜੇ ਕਿਤੇ ਫੋਨ ਸੱਚ ਬੋਲਦਾ ਹੁੰਦਾ, ਫੇਰ ਘਰਦੇ ਕਹਿ ਦਿੰਦੇ ਭਾਈ ਤੂੰ ਫੋਨ ਲੈ ਲਾ ਹਨਾ, ਆਪਣੇ ਜਵਾਕਾਂ ਨੂੰ ਕਹਿੰਦੇ ਮੁੰਡੇ ਤੂੰ ਫੋਨ ਲੈ ਲਾ, ਤੂੰ ਸਾਰਾ ਦਿਨ ਘਰ ਤੋਂ ਬਾਹਰ ਰਹਿੰਦਾ, ਸਾਨੂੰ ਪਤਾ ਲੱਗਦਾ ਰਹੂਗਾ ਤੂੰ ਕਿੱਥੇ ਕਿੱਥੇ ਆ।
ਹਾਂ ਹਾਂ,
ਮੁੰਡਾ ਕਹਿੰਦਾ ਨਾ ਨਾ ਬੀਬੀ ਮੈਂ ਨਹੀਂ ਲੈਣਾ ਹੈਗਾ ਫੋਨ।
ਸਹੀ ਹੈ।
ਘਰ ਦੇ ਧੱਕੇ ਨਾਲ ਦਵਾਉਂਦੇ, ਜਵਾਕ ਲੈਂਦੇ ਨਾ।
ਹਾਂ ਹਾਂ ਹਾਂ, ਇਹ ਵੀ ਹੈ।
ਇਹੀ ਹੋਣਾ ਸੀ ਨਾ।
ਨੁਕਸਾਨ ਹੀ ਹੈ ਫਿਰ ਤਾਂ। ਸੱਚ ਨਹੀਂ ਬੋਲਣਾ ਚਾਹੀਦਾ।
ਹਾਂ, ਨੁਕਸਾਨ ਲੈ ਮੈਂ ਕਹਿੰਦੀ ਹਾਂ ਐਡਾ ਨੁਕਸਾਨ ਹੁੰਦਾ। ਜਿੰਨੇ ਹੁਣ ਮੰਨ ਲਓ ਸੌ ਪਰਸੈਂਟ ਬੰਦਿਆਂ ਕੋਲ ਫੋਨ ਨੇ, ਜੇ ਕਿਤੇ ਫੋਨ ਸੱਚ ਬੋਲਦਾ ਹੁੰਦਾ, ਹੁਣ ਦੇਖ ਲਓ ਫਿਰ ਕਿੰਨੇ ਕੁ ਪਰਸੈਂਟ ਹੋਣੇ ਸੀ ਹਨਾ, ਜਿੰਨੇ ਕੁ ਬੰਦੇ ਸੱਚ ਬੋਲਦੇ ਆ ਬਸ ਉਹਨਾਂ ਦੇ ਹੱਥ 'ਚ ਫੋਨ ਹੋਣਾ ਸੀ, ਜਿਵੇਂ ਕਿ ਮੈਂ ਹਨਾ।
ਸਹੀ ਗੱਲ ਆ। ਤੂੰ ਤਾਂ ਕਹਿੰਦੀ ਨਾ ਮੈਂ ਲੈਂਦੀ ਨਹੀਂ ਜੇ ਸੱਚ ਬੋਲਦਾ ਹੁੰਦਾ।
ਨਾ ਨਾ ਮੈਂ ਤਾਂ ਲੈ ਲੈਂਦੀ, ਮੈਂ ਕਦ ਝੂਠ ਬੋਲਿਆ? ਲੈ ਮੈਂ ਤਾਂ ਅੱਜ ਤੱਕ ਨਹੀਂ ਝੂਠ ਬੋਲਿਆ ਜ਼ਿੰਦਗੀ 'ਚ।
ਫਿਰ ਹ- ਇਹਦਾ ਮਤਲਬ ਹੁਣ ਹਟ ਜਾਏਂਗੀ ਝੂਠ ਬੋਲਣੋਂ?
ਕੀ ਹਟ ਜੇਗੀ? ਮੈਂ ਤਾਂ ਝੂਠ ਬਈ ਬੋਲਦੀ ਨਹੀਂ ਕਦੇ, ਮੈਂ ਤਾਂ ਅੱਜ ਤੱਕ ਝੂਠ ਨਹੀਂ ਬੋਲਿਆ।
ਲੈ,
ਲੈ ਕਿਹੜਾ ਝੂਠ ਬੋਲਿਆ ਸਾਬਿਤ ਕਰ।
ਆਹ ਸੂਟ ਕਿਹਦਾ ਗਾ?
ਆ ਤਾਂ ਮੇਰਾ।
ਕਿਉਂ ਝੂਠ ਮਾਰਦੀ ਆ?
ਕਿਉਂ ਹੋਰ ਤੇਰਾ?
ਮੈਂ ਲਿਆ ਕੇ ਦਿੱਤਾ।
ਤੂੰ ਕੌਣ ਆ?
ਮੈਂ
ਤੂੰ ਮੈਨੂੰ ਕਦੋਂ ਲਿਆ ਕੇ ਦਿੱਤਾ ਦੱਸੀ?
ਲੈ ਆਹ ਫੋਨ ਬੋਲ ਰਿਹਾ ਸੱਚ। ਆਹ ਸੂਟ ਕਿਹਨੇ ਲੈ ਕੇ ਦਿੱਤਾ?
ਮੈਂ ਲੈ ਕੇ ਆਈ ਆ।
ਨਹੀਂ।
ਲੈ ਮੇਰੇ ਨਾਨਕਿਆਂ ਨੇ ਦਿੱਤਾ ਹੋਇਆ, ਆਈ ਨਾ ਜੱਬਲੀਆਂ ਮਾਰ।
ਲੈ ਫਿਰ ਤੇ ਫਸ ਗਈ ਨਾ ਤੂੰ, ਕਹਿੰਦੀ ਮੇਰਾ ਸੂਟ ਆ, ਤੇਰੇ ਨਾਨਕਿਆਂ ਨੇ ਦਿੱਤਾ।
ਕਿਉਂ? ਹਾਂ, ਫਿਰ ਮੇਰੇ ਨਾਨਕਿਆਂ ਨੇ ਦਿੱਤਾ, ਤੂੰ ਕਦੋਂ ਦਿੱਤਾ ਮੈਨੂੰ?
ਲੈ ਲੈ ਫਿਰ ਨਾਨਕਿਆਂ ਨੇ ਤਾਂ ਦਿੱਤਾ। ਇੱਕ ਤਾਂ ਐ ਫਸਾ ਲਈ।
ਤੂੰ ਮੇਰਾ ਨਾਨਾ ਲੱਗਦਾ ਕਿ ਮਾਮਾ ਲੱਗਦਾ?
ਇਹਨੂੰ ਕਹਿੰਦੇ ਇਹਨੂੰ ਕਹਿੰਦੇ ਫੋਨ ਸੱਚ ਬੋਲਦਾ। ਆਹ ਫਸਾ ਲਈ ਇੱਕ ਤਾਂ।
ਹਾਂ, ਫੋਨ ਸੱਚ ਬੋਲਦਾ। ਹੋਰ ਦੱਸ ਕੀ ਦੱਸਾਂ ਹੈ?
ਬਸ ਝੂਠ ਫੜਿਆ ਗਿਆ ਤੇਰਾ।
ਕੀ ਝੂਠ ਬੋਲਿਆ ਗਿਆ?
Thank you phone ਕਿੰਨੇ ਦਾ ਲਿਆਂਦਾ ਫੋਨ ਤੇ?
ਆ ਮੈਂ ਲਈ ਆ ਡੇਢ ਲੱਖ ਦਾ।
ਇਹ ਝੂਠ ਮਾਰਿਆ ਵੀ।
ਹਾਂ। ਕਿਉਂ ਝੂਠ ਕਿਉਂ ਮਾਰਿਆ?
ਫੋਨ ਸੱਚ ਬੋਲਦਾ।